ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪਣੇ YouTube channel ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੇਰਾ ਨਾਮ dhanwant singh। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ windows eleven ਦੇ ਵਿੱਚ ਅਸੀਂ C drive ਨੂੰ ਇੱਕ ਹੋਰ partition ਦੇ ਵਿੱਚ ਕਿਵੇਂ ਤਬਦੀਲ ਕਰਨਾ ਹੈ ਬਿਨਾਂ ਕਿਸੇ ਸੌਫਟਵੇਅਰ ਦੀ ਵਰਤੋਂ ਕੀਤੇ ਹੋਏ। ਤਾਂ ਦੇਖਾਂਗੇ ਕਿਸ ਤਰ੍ਹਾਂ ਅਸੀਂ C drive ਨੂੰ ਤਬਦੀਲ ਕਰਦੇ ਹਾਂ। ਉਸ ਦੇ ਲਈ ਸਟਾਰਟ ਮੀਨੂ ਦੇ ਉੱਤੇ ਰਾਈਟ ਕਲਿੱਕ ਕਰਨਾ ਹੈ। ਸਟਾਰਟ ਮੀਨੂ ਦੇ ਉੱਤੇ ਰਾਈਟ ਕਲਿੱਕ ਤੁਸੀਂ ਕਰੋਗੇ ਤਾਂ ਇੱਕ ਡਰੋਪ ਡਾਊਨ ਬਾਕਸ ਖੁੱਲ੍ਹੇਗਾ, ਤਾਂ ਡਿਸਕ ਮੈਨੇਜਮੈਂਟ ਦੇ ਵਿੱਚ ਤੁਸੀਂ ਜਾਣਾ ਹੈ। ਡਿਸਕ ਮੈਨੇਜਮੈਂਟ ਦੇ ਉੱਤੇ ਕਲਿੱਕ ਕਰੋ। ਤਾਂ ਡਿਸਕ ਮੈਨੇਜਮੈਂਟ ਤੋਂ ਬਾਅਦ ਸਾਡੇ ਕੋਲੇ ਡਿਸਕ ਮੈਨੇਜਮੈਂਟ ਡਾਇਲੋਗ ਬਾਕਸ ਜਿਹੜਾ ਹੈ ਖੁੱਲ੍ਹ ਜਾਏਗਾ। ਡਿਸਕ ਮੈਨੇਜਮੈਂਟ ਡਾਇਲੋਗ ਬਾਕਸ ਸਾਨੂੰ ਉਹ ਸਾਰੀ ਜਾਣਕਾਰੀ ਡਿਸਪਲੇ ਕਰਦਾ ਹੈ ਕਿ ਸਾਡੇ ਕੰਪਿਊਟਰ ਸਿਸਟਮ ਦੇ ਵਿੱਚ ਜਿਹੜੀ ਹਾਰਡ ਡਰਾਈਵ ਲੱਗੀ ਹੈ ਉਸ 'ਤੇ ਕਿੰਨੇ partition ਹਨ। ਤਾਂ ਤੁਸੀਂ ਦੇਖ ਰਹੇ ਹੋ ਡਿਸਕ ਜ਼ੀਰੋ ਤੇ ਕੁਝ ਸਿਸਟਮ ਰਿਜ਼ਰਵ ਰੱਖਿਆ ਹੋਇਆ ਹੈ। ਤਾਂ ਸਾਹਮਣੇ ਅਸੀਂ ਸਾਨੂੰ ਨਜ਼ਰ ਆ ਰਿਹਾ ਹੈ ਕਿ ਡਿਸਕ ਜ਼ੀਰੋ ਤੇ ਸਿਸਟਮ partition ਹੈ, ਤੇ ਉਸ ਤੋਂ ਬਾਅਦ C drive ਹੀ ਸਾਡੀ ਜਿਹੜੀ ਹੈ ਕੰਪਿਊਟਰ ਸਿਸਟਮ ਦੇ ਅੰਦਰ ਸਭ ਨਾਲੋਂ ਵੱਡੀ partition ਹੈ। ਤਾਂ ਸਾਡਾ ਮੇਨ ਮਕਸਦ ਹੈ ਇਸ ਨੂੰ ਦੋ ਭਾਗਾਂ ਦੇ ਵਿੱਚ ਵੰਡਣਾ। ਅਸੀਂ ਇਸ ਨੂੰ ਦੋ, ਤਿੰਨ, ਚਾਰ ਜਿੰਨੇ ਮਰਜ਼ੀ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ। ਤਾਂ ਉਸ ਦੇ ਲਈ ਅਸੀਂ C drive ਦੇ ਉੱਤੇ ਰਾਈਟ ਕਲਿੱਕ ਕਰਾਂਗੇ। ਤਾਂ ਜਦੋਂ ਤੁਸੀਂ C drive ਦੇ ਉੱਤੇ ਰਾਈਟ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ ਸਿਸਟਮ ਥੋੜ੍ਹਾ ਜਿਹਾ ਟਾਈਮ ਲਏਗਾ। ਤਾਂ ਸਭ ਨਾਲੋਂ ਪਹਿਲਾਂ ਅਸੀਂ C drive ਦੇ ਉੱਤੇ ਰਾਈਟ ਕਲਿੱਕ ਕਰਾਂਗੇ। ਸ਼ਰਿੰਕ ਵੋਲੀਅਮ ਦੇ ਵਿੱਚ ਤੁਸੀਂ ਜਾਣਾ ਹੈ। ਤਾਂ C drive ਦੇ ਉੱਤੇ ਰਾਈਟ ਕਲਿੱਕ ਕਰਨ ਤੋਂ ਬਾਅਦ ਸ਼ਰਿੰਕ ਵੋਲੀਅਮ ਆਪਸ਼ਨ 'ਤੇ ਕਲਿੱਕ ਕਰੋ। ਜਦੋਂ ਤੁਸੀਂ ਸ਼ਰਿੰਕ ਵੋਲੀਅਮ ਦੇ ਉੱਤੇ ਕਲਿੱਕ ਕਰੋਗੇ ਤਾਂ ਸਿਸਟਮ ਥੋੜ੍ਹਾ ਜਿਹਾ ਟਾਈਮ ਲਏਗਾ। ਸਿਸਟਮ ਨੂੰ ਆਪਣਾ ਟਾਈਮ ਲੈਣ ਦਿਓ, ਥੋੜ੍ਹਾ ਵੇਟ ਕਰੋ। ਉਸ ਤੋਂ ਬਾਅਦ ਸਾ ਤੁਹਾਡੇ ਕੋਲ ਇੱਕ ਡਾਇਲੋਗ ਬਾਕਸ ਖੁੱਲ੍ਹ ਜਾਏਗਾ, ਜਿਸ ਦੇ ਵਿੱਚ enter the amount of space to shrink, ਕਿੰਨੇ ਜਿੰਨੀ ਤੁਸੀਂ ਅਮਾਊਂਟ ਦੀ partition ਬਣਾਉਣੀ ਹੈ ਉਹ partition ਤੁਸੀਂ ਐਮ ਬੀ ਦੇ ਵਿੱਚ ਲਿਖਣੀ ਹੈ। ਤੁਸੀਂ ਆਪਣੇ ਹਿਸਾਬ ਨਾਲ ਇਹ partition ਰੱਖ ਸਕਦੇ ਹੋ, ਸੌ ਜੀ ਬੀ, ਦੋ ਸੌ ਜੀ ਬੀ। ਜਿਵੇਂ ਮੈਂ ਦੋ ਸੌ ਜੀ ਬੀ ਦੀ partition ਬਣਾਉਣਾ ਚਾਹੁੰਦਾ ਹਾਂ ਤਾਂ ਮੈਂ ਦੋ ਸੌ ਜੀ ਬੀ ਦੇ ਵਿੱਚ ਜਿੰਨੇ ਐਮ ਬੀਜ਼ ਹੋਣਗੇ ਮੈਂ ਉੱਥੋਂ ਇੱਥੇ ਲਿਖ ਦਿਆਂਗਾ। ਤਾਂ ਤੁਸੀਂ ਆਪਣੀ ਹਿਸਾਬ ਨਾਲ partition ਬਣਾ ਸਕਦੇ ਹੋ। ਤਾਂ ਆਪਣੇ ਹਿਸਾਬ ਨਾਲ ਅਮਾਊਂਟ ਇੱਥੇ ਤੁਸੀਂ ਐਂਟਰ ਕਰਨੀ ਹੈ। ਤਾਂ enter the amount of space to shrink in M B, ਤਾਂ ਮੈਂ ਦੋ ਸੌ ਜੀ ਬੀ ਨੂੰ ਐਮ ਬੀ ਦੇ ਵਿੱਚ ਤਬਦੀਲ ਕਰਕੇ ਲਿਖ ਦਿੱਤਾ ਹੈ। ਤਾਂ ਉਸ ਤੋਂ ਬਾਅਦ ਆਪਾਂ ਸ਼ਰਿੰਕ ਜਿਹੜਾ ਕਮਾਂਡ ਬਟਨ ਹੈ ਉਸ ਦੇ ਉੱਪਰ ਕਲਿੱਕ ਕਰਾਂਗੇ। ਤਾਂ ਸ਼ਰਿੰਕ ਕਮਾਂਡ ਬਟਨ ਦੇ ਉੱਤੇ ਤੁਸੀਂ ਕਲਿੱਕ ਕਰਨਾ ਹੈ। ਤਾਂ ਸ਼ਰਿੰਕ ਕਮਾਂਡ ਬਟਨ 'ਤੇ ਕਲਿੱਕ ਕਰੋ। ਉਸ ਤੋਂ ਬਾਅਦ ਸਾਡੇ ਕੋਲੇ ਦੋ ਸੌ ਜੀ ਬੀ ਦੀ ਇੱਕ partition ਤੁਸੀਂ ਦੇਖ ਰਹੇ ਹੋ ਅਨਐਲੋਕੇਟਡ ਸਪੇਸ ਜਿਹੜੀ ਹੈ ਉਹ ਕ੍ਰੀਏਟ ਹੋ ਚੁੱਕੀ ਹੈ। ਇਸ ਨੂੰ ਅਸੀਂ ਫਾਰਮੈਟ ਕਰਨਾ ਹੈ ਕਿਉਂਕਿ ਇਹ ਅਨਫਾਰਮੈਟ ਹੈ, ਇਹ ਵਰਤੋਂਯੋਗ ਨਹੀਂ ਹੈ। ਇਸ ਨੂੰ ਵਰਤੋਂਯੋਗ ਬਣਾਉਣਾ ਹੈ। ਇਸ ਦੇ ਉੱਪਰ ਅਸੀਂ ਰਾਈਟ ਕਲਿੱਕ ਕਰਾਂਗੇ ਤਾਂ ਨਿਊ ਸਿੰਪਲ ਵੋਲੀਅਮ ਦੇ ਉੱਤੇ ਕਲਿੱਕ ਕਰਨਾ ਹੈ।
ਤਾਂ ਨਿਊ ਸਿੰਪਲ ਵੋਲੀਅਮ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇੱਕ ਵਿਜ਼ਾਰਡ ਜਿਹੜਾ ਹੈ ਐਕਟੀਵੇਟ ਹੋ ਜਾਏਗਾ। ਸਟੈਪ ਫੋਲੋ ਕਰਨੇ ਹੈ, ਤਾਂ ਤੁਸੀਂ ਸਟੈਪ ਫੋਲੋ ਕਰਨੇ ਹੈ ਸਾਹਮਣੇ ਦੇਖ ਕੇ। ਨੈਕਸਟ ਕਰਨ ਤੋਂ ਬਾਅਦ ਦੁਬਾਰਾ ਫਿਰ ਤੁਸੀਂ ਨੈਕਸਟ ਹੀ ਕਰਨਾ ਹੈ, ਕੋਈ ਚੇਂਜਸ ਅਸੀਂ ਨਹੀਂ ਚਾਹੁੰਦੇ ਇਸ ਦੇ ਵਿੱਚ। ਇਹ ਸਾਰੇ ਸਟੈਪ ਵਿਜ਼ਾਰਡ ਦੇ। ਨੈਕਸਟ ਕਰਨ ਤੋਂ ਬਾਅਦ ਤਾਂ ਤੁਸੀਂ ਇੱਥੇ ਡਰਾਈਵ ਦਾ ਕੋਈ ਵੀ ਲੈਟਰ ਦੇ ਸਕਦੇ ਹੋ। ਡਿਫਾਲਟ ਲੈਟਰ ਉਸਨੇ ਈ ਚੱਕਿਆ ਹੈ, ਤਾਂ ਇਸ ਨੂੰ ਈ ਹੀ ਰਹਿਣ ਦਿਓ। ਉਸ ਤੋਂ ਬਾਅਦ ਅਸੀਂ ਨੈਕਸਟ ਕਰਨਾ ਹੈ। ਨੈਕਸਟ ਤੋਂ ਬਾਅਦ ਉਹ ਪੁੱਛੇਗਾ ਫਾਈਲ ਫਾਰਮੈਟ, ਤਾਂ ਫਾਈਲ ਫਾਰਮੈਟ ਅਸੀਂ ਐਨ ਟੀ ਐਫ ਐਸ ਹੀ ਰਹਿਣ ਦੇਣਾ ਹੈ, ਐਨ ਟੀ ਐਫ ਐਸ ਹੀ ਰਹਿਣ ਦੇਣਾ ਹੈ। ਤੁਸੀਂ ਇਸ ਨੂੰ ਐਨ ਟੀ ਐਫ ਐਸ ਹੀ ਰੱਖਣਾ ਹੈ। ਨਿਊ ਟੈਕਨੋਲੋਜੀ ਫਾਈਲ ਸਿਸਟਮ ਹੁੰਦਾ ਹੈ ਇਹ, ਇਸ ਨੂੰ ਅਸੀਂ ਚੇਂਜ ਨਹੀਂ ਕਰਨਾ ਹੈ, ਤਾਂ ਇਸ ਨੂੰ ਅਸੀਂ ਐਨ ਟੀ ਐਫ ਐਸ ਹੀ ਰੱਖਾਂਗੇ। ਉਸ ਤੋਂ ਬਾਅਦ ਨੈਕਸਟ ਕਰਨਾ ਹੈ। ਨੈਕਸਟ ਕਰਨ ਤੋਂ ਬਾਅਦ ਤੁਸੀਂ ਫਿਨਿਸ਼ 'ਤੇ ਕਲਿੱਕ ਕਰਨਾ ਹੈ, ਤਾਂ ਫਿਨਿਸ਼ ਦੇ ਉੱਤੇ ਕਲਿੱਕ ਕਰੋ, ਸਾਡੇ ਸਾਰੇ ਸਟੈਪ ਪੂਰੇ ਹੋ ਜਾਣਗੇ। ਇਸ ਤੋਂ ਬਾਅਦ ਸਾਡੀ ਨਵੀਂ ਵੋਲੀਅਮ ਜਿਹੜੀ ਹੈ ਈ ਕ੍ਰੀਏਟ ਹੋ ਚੁੱਕੀ ਹੈ ਦੋ ਸੌ ਜੀ ਬੀ ਦੀ। ਤਾਂ ਇਸ ਨੂੰ ਅਸੀਂ ਚੈੱਕ ਕਰਨਾ ਹੈ। ਚੈੱਕ ਕਰਾਂਗੇ ਦਿਸ ਪੀ ਸੀ ਦੇ ਵਿੱਚ ਜਾ ਕੇ, ਤੁਸੀਂ ਦੇਖੋਗੇ ਕਿ ਸਾਡੇ ਕੋਲੇ ਨਵੀਂ ਪਾਰਟੀਸ਼ਨ ਜਿਹੜੀ ਹੈ ਕ੍ਰੀਏਟ ਹੋ ਚੁੱਕੀ ਹੈ। ਇੱਥੇ ਅਸੀਂ ਆਪਣਾ ਫਾਈਲ ਅਤੇ ਡਾਟਾ ਕਾਪੀ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਸਾਰੇ ਸਟੈਪ ਜਿਹੜੇ ਹੈ ਚੰਗੇ ਲੱਗੇ ਹੋਣਗੇ, ਤੁਹਾਨੂੰ ਸਮਝ ਆਇਆ ਹੋਵੇਗਾ। ਡਿਸਕ ਮੈਨੇਜਮੈਂਟ ਦੇ ਵਿੱਚ ਵੀ ਨਵੀਂ ਸਪੇਸ ਜਿਹੜੀ ਹੈ ਕ੍ਰੀਏਟ ਹੋ ਚੁੱਕੀ ਹੈ। ਧੰਨਵਾਦ।